ਭਾਰੀ ਐਕਸੀਡੈਂਟ ਹੋਇਆ ਵਾ। ਗੱਡੀਆਂ ਪਤਾ ਨਹੀਂ ਕਿੱਥੋਂ।
ਚੱਲ ਕੋਈ ਨਹੀਂ ਬਾਹਰ ਹੋਰ ਜਾਨੋਂ ਬਾਅਦ ਗਿਆ।
ਕਿਹੜੀ ਗੱਡੀ ਦਾ? ਉਹਦਾ ਗੱਡੀ ਦਾ ਉਹਦਾ ਉਹ ਡਰਾਈਵਰ ਦੇ ਆਉਂਦਾ,
ਉਹ ਪਤਾ ਕੀ, ਡਰਾਈਵਰ ਕਹਿੰਦਾ
ਹੈਂ?
ਆਹ ਡਰਾਈਵਰ ਦੀ ਲੱਤ ਵੱਢੀ ਗਈ ਆਂਦਾ। ਆਵੇ ਆਹ ਚੀਜ਼ ਮੈਂ।
ਉਹ ਡਿੱਗ ਪਿਆ ਵਿੱਚੋਂ।
ਹਾਂ, ਅੱਛਾ।
ਇਹਨਾਂ ਬਾਰੀ ਅੜੀ ਜੋ ਨਹੀਂ ਬਾਹਰ ਡਿੱਗ ਪਿਆ, ਜੇ ਨਾ ਡਿੱਗਦਾ ਫਿਰ ਬਚਣਾ ਹੀ ਨਹੀਂ।
ਹਾਂ।
ਲੱਤ ਵੱਢੀ ਗਈ, ਨਾਲੋਂ ਲੈ ਗਈ।
ਹੂੰ।
ਹਾਂ,
ਆਪਦੇ ਨਾਲ ਛਾਲ ਮਾਰੀ ਹੋਣੀ ਉਹਨੇ।
ਆ ਖੂਨ ਦਾ।
ਹਾਂ।
ਨਾ ਨਾ, ਜੋ ਵੱਜੀ ਨਹੀਂ ਗੱਡੀ ਤੇ ਬਾਰੀ ਇਹਦੇ ਨਾਲ ਅੜ ਗਈ ਤੇ ਬਾਹਰ ਨੂੰ ਡਿੱਗ ਪਿਆ।
ਹਾਂ।
ਹੂੰ
ਜਿਹੜਾ ਬ੍ਰੇਕ ਦਾ ਸਿਸਟਮ ਹੀ ਸਾਰਾ ਇਹ ਨਾਲ ਅੜ ਗਿਆ।
ਹੂੰ।
ਤੜਕੇ 4 ਵਜੇ ਹੋਇਆ ਕਹਿੰਦਾ।
ਤੜਕੇ 4
ਤੜਕੇ 4 ਵਜੇ ਲੈ।
ਆ।
ਕਹਿੰਦਾ ਮੈਂ ਤਾਂ ਬੜੀ ਗੱਡੀ ਵੱਟੀ, ਉਹ ਤਾਂ ਸੰਭਲੀ ਨਹੀਂ ਗੱਡੀ ਐਨ ਪੈ।
ਬਹੁਤ ਭਾਰੀ ਨੁਕਸਾਨ।
ਤੇ ਇਹ ਚ ਵੱਟਿਆ, ਉਹ ਕਹਿੰਦਾ ਮੈਂ ਆ ਉਹਨਾਂ ਵੱਟਿਆ ਵੀ ਤੇਰਾ, ਪਰ ਇਹ ਤੋਂ ਸੰਭਲਿਆ ਹੀ ਨਹੀਂ।
ਹੂੰ
ਆਵੇ ਇੱਥੇ ਡਿੱਗਾ ਹੀ ਉੱਤੋਂ ਛਾਲ।
ਹੂੰ ਹੂੰ।
ਜਿਹੜੀ ਵੱਜੀ ਵੇਖ ਨਾ, ਵੱਜੀ ਕਿੱਥੋਂ ਆ ਕੁੜੀ ਹੋਈ, ਇਹ ਵੀ ਵੇਖ ਨਾ।
ਆਪਣਾ ਮੋਟਰਸਾਈਕਲ ਖੜਾ ਸੀ।
ਇੱਥੇ ਨਹੀਂ ਬਾਹਰ ਨਹੀਂ, ਇੱਥੇ ਕਰਾਇਆ ਸੀ ਆਪਣੇ ਇੱਧਰ ਪਰਲੇ ਪਾਸੇ।